ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਛੱਤੀਸਗੜ੍ਹ ਸ਼ਰਾਬ ਘੁਟਾਲੇ ਦੀ ਖਬਰ ਹੁਣ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਤੱਕ ਪਹੁੰਚ ਗਈ ਹੈ। ਸ਼ੁੱਕਰਵਾਰ ਸਵੇਰੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਭਿਲਾਈ ਵਿੱਚ ਭੁਪੇਸ਼ ਬਘੇਲ ਦੇ ਨਿੱਜੀ ਘਰ ਤੇ ਛਾਪਾ ਮਾਰਿਆ। ਭੁਪੇਸ਼ ਬਘੇਲ ਨੇ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤੀ। ਛੱਤੀਸਗੜ੍ਹ ਦਾ ਆਬਕਾਰੀ ਘੁਟਾਲਾ ਹੁਣ ਇੱਕੀ ਸੌ ਕਰੋੜ ਤੋਂ ਵੱਧ ਬੱਤੀ ਸੌ ਕਰੋੜ ਦਾ ਹੋ ਗਿਆ ਹੈ। ਏਜੰਸੀਆਂ ਇਸ ਮਾਮਲੇ ਵਿੱਚ ਲਗਾਤਾਰ ਜਾਂਚ ਕਰ ਰਹੀਆਂ ਹਨ। ਮੰਗਲਵਾਰ ਨੂੰ ਈਡੀ ਦੀ ਟੀਮ ਨੇ ਹੋਟਲ ਮਾਲਕ ਵਿਜੇ ਅਗਰਵਾਲ ਦੀ ਭਿਲਾਈ ਦੇ ਘਰ ਦੇ ਨਾਲ-ਨਾਲ ਹੋਟਲਾਂ ਵਿੱਚ ਕਈ ਹੋਰ ਥਾਵਾਂ ਤੇ ਛਾਪੇਮਾਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਛਾਪੇਮਾਰੀ ਦੌਰਾਨ ਟੀਮ ਨੇ ਵਿਜੇ ਅਗਰਵਾਲ ਦੇ ਗੋਆ ਅਤੇ ਦਿੱਲੀ ਦੇ ਟਿਕਾਣਿਆਂ ਤੇ ਵੀ ਛਾਪੇਮਾਰੀ ਕੀਤੀ, ਜਿਸ ਵਿੱਚ ਈਡੀ ਨੇ ਸੱਤਰ ਲੱਖ ਰੁਪਏ ਨਗਦ ਬਰਾਮਦ ਕੀਤੇ। ਹੋਟਲ ਮਾਲਕ ਵਿਜੇ ਅਗਰਵਾਲ ਨੂੰ ਸਾਬਕਾ ਮੁੱਖ ਮੰਤਰੀ ਦਾ ਕਰੀਬੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਹੁਣ ਸ਼ੁੱਕਰਵਾਰ ਸਵੇਰੇ ਈਡੀ ਨੇ ਭੁਪੇਸ਼ ਬਘੇਲ ਦੇ ਘਰ ਤੇ ਛਾਪਾ ਮਾਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਛੱਤੀਸਗੜ੍ਹ ਸ਼ਰਾਬ ਘੁਟਾਲੇ ਦੀ ਖਬਰ ਹੁਣ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਤੱਕ ਪਹੁੰਚ ਗਈ ਹੈ। ਸ਼ੁੱਕਰਵਾਰ ਸਵੇਰੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਭਿਲਾਈ ਵਿੱਚ ਭੁਪੇਸ਼ ਬਘੇਲ ਦੇ ਨਿੱਜੀ ਘਰ ਤੇ ਛਾਪਾ ਮਾਰਿਆ। ਭੁਪੇਸ਼ ਬਘੇਲ ਨੇ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤੀ। ਛੱਤੀਸਗੜ੍ਹ ਦਾ ਆਬਕਾਰੀ ਘੁਟਾਲਾ ਹੁਣ ਇੱਕੀ ਸੌ ਕਰੋੜ ਤੋਂ ਵੱਧ ਬੱਤੀ ਸੌ ਕਰੋੜ ਦਾ ਹੋ ਗਿਆ ਹੈ। ਏਜੰਸੀਆਂ ਇਸ ਮਾਮਲੇ ਵਿੱਚ ਲਗਾਤਾਰ ਜਾਂਚ ਕਰ ਰਹੀਆਂ ਹਨ। ਮੰਗਲਵਾਰ ਨੂੰ ਈਡੀ ਦੀ ਟੀਮ ਨੇ ਹੋਟਲ ਮਾਲਕ ਵਿਜੇ ਅਗਰਵਾਲ ਦੀ ਭਿਲਾਈ ਦੇ ਘਰ ਦੇ ਨਾਲ-ਨਾਲ ਹੋਟਲਾਂ ਵਿੱਚ ਕਈ ਹੋਰ ਥਾਵਾਂ ਤੇ ਛਾਪੇਮਾਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਛਾਪੇਮਾਰੀ ਦੌਰਾਨ ਟੀਮ ਨੇ ਵਿਜੇ ਅਗਰਵਾਲ ਦੇ ਗੋਆ ਅਤੇ ਦਿੱਲੀ ਦੇ ਟਿਕਾਣਿਆਂ ਤੇ ਵੀ ਛਾਪੇਮਾਰੀ ਕੀਤੀ, ਜਿਸ ਵਿੱਚ ਈਡੀ ਨੇ ਸੱਤਰ ਲੱਖ ਰੁਪਏ ਨਗਦ ਬਰਾਮਦ ਕੀਤੇ। ਹੋਟਲ ਮਾਲਕ ਵਿਜੇ ਅਗਰਵਾਲ ਨੂੰ ਸਾਬਕਾ ਮੁੱਖ ਮੰਤਰੀ ਦਾ ਕਰੀਬੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਹੁਣ ਸ਼ੁੱਕਰਵਾਰ ਸਵੇਰੇ ਈਡੀ ਨੇ ਭੁਪੇਸ਼ ਬਘੇਲ ਦੇ ਘਰ ਤੇ ਛਾਪਾ ਮਾਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਛੱਤੀਸਗੜ੍ਹ ਸ਼ਰਾਬ ਘੁਟਾਲੇ ਦੀ ਖਬਰ ਹੁਣ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਤੱਕ ਪਹੁੰਚ ਗਈ ਹੈ। ਸ਼ੁੱਕਰਵਾਰ ਸਵੇਰੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਭਿਲਾਈ ਵਿੱਚ ਭੁਪੇਸ਼ ਬਘੇਲ ਦੇ ਨਿੱਜੀ ਘਰ ਤੇ ਛਾਪਾ ਮਾਰਿਆ। ਭੁਪੇਸ਼ ਬਘੇਲ ਨੇ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤੀ। ਛੱਤੀਸਗੜ੍ਹ ਦਾ ਆਬਕਾਰੀ ਘੁਟਾਲਾ ਹੁਣ ਇੱਕੀ ਸੌ ਕਰੋੜ ਤੋਂ ਵੱਧ ਬੱਤੀ ਸੌ ਕਰੋੜ ਦਾ ਹੋ ਗਿਆ ਹੈ। ਏਜੰਸੀਆਂ ਇਸ ਮਾਮਲੇ ਵਿੱਚ ਲਗਾਤਾਰ ਜਾਂਚ ਕਰ ਰਹੀਆਂ ਹਨ। ਮੰਗਲਵਾਰ ਨੂੰ ਈਡੀ ਦੀ ਟੀਮ ਨੇ ਹੋਟਲ ਮਾਲਕ ਵਿਜੇ ਅਗਰਵਾਲ ਦੀ ਭਿਲਾਈ ਦੇ ਘਰ ਦੇ ਨਾਲ-ਨਾਲ ਹੋਟਲਾਂ ਵਿੱਚ ਕਈ ਹੋਰ ਥਾਵਾਂ ਤੇ ਛਾਪੇਮਾਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਛਾਪੇਮਾਰੀ ਦੌਰਾਨ ਟੀਮ ਨੇ ਵਿਜੇ ਅਗਰਵਾਲ ਦੇ ਗੋਆ ਅਤੇ ਦਿੱਲੀ ਦੇ ਟਿਕਾਣਿਆਂ ਤੇ ਵੀ ਛਾਪੇਮਾਰੀ ਕੀਤੀ, ਜਿਸ ਵਿੱਚ ਈਡੀ ਨੇ ਸੱਤਰ ਲੱਖ ਰੁਪਏ ਨਗਦ ਬਰਾਮਦ ਕੀਤੇ। ਹੋਟਲ ਮਾਲਕ ਵਿਜੇ ਅਗਰਵਾਲ ਨੂੰ ਸਾਬਕਾ ਮੁੱਖ ਮੰਤਰੀ ਦਾ ਕਰੀਬੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਹੁਣ ਸ਼ੁੱਕਰਵਾਰ ਸਵੇਰੇ ਈਡੀ ਨੇ ਭੁਪੇਸ਼ ਬਘੇਲ ਦੇ ਘਰ ਤੇ ਛਾਪਾ ਮਾਰਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਛੱਤੀਸਗੜ੍ਹ ਸ਼ਰਾਬ ਘੁਟਾਲੇ ਦੀ ਖਬਰ ਹੁਣ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਤੱਕ ਪਹੁੰਚ ਗਈ ਹੈ।
ਸ਼ੁੱਕਰਵਾਰ ਸਵੇਰੇ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਨੇ ਭਿਲਾਈ ਵਿੱਚ ਭੁਪੇਸ਼ ਬਘੇਲ ਦੇ ਨਿੱਜੀ ਘਰ ਤੇ ਛਾਪਾ ਮਾਰਿਆ। ਭੁਪੇਸ਼ ਬਘੇਲ ਨੇ ਇਹ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤੀ। ਛੱਤੀਸਗੜ੍ਹ ਦਾ ਆਬਕਾਰੀ ਘੁਟਾਲਾ ਹੁਣ ਇੱਕੀ ਸੌ ਕਰੋੜ ਤੋਂ ਵੱਧ ਬੱਤੀ ਸੌ ਕਰੋੜ ਦਾ ਹੋ ਗਿਆ ਹੈ। ਏਜੰਸੀਆਂ ਇਸ ਮਾਮਲੇ ਵਿੱਚ ਲਗਾਤਾਰ ਜਾਂਚ ਕਰ ਰਹੀਆਂ ਹਨ। ਮੰਗਲਵਾਰ ਨੂੰ ਈਡੀ ਦੀ ਟੀਮ ਨੇ ਹੋਟਲ ਮਾਲਕ ਵਿਜੇ ਅਗਰਵਾਲ ਦੀ ਭਿਲਾਈ ਦੇ ਘਰ ਦੇ ਨਾਲ-ਨਾਲ ਹੋਟਲਾਂ ਵਿੱਚ ਕਈ ਹੋਰ ਥਾਵਾਂ ਤੇ ਛਾਪੇਮਾਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਛਾਪੇਮਾਰੀ ਦੌਰਾਨ ਟੀਮ ਨੇ ਵਿਜੇ ਅਗਰਵਾਲ ਦੇ ਗੋਆ ਅਤੇ ਦਿੱਲੀ ਦੇ ਟਿਕਾਣਿਆਂ ਤੇ ਵੀ ਛਾਪੇਮਾਰੀ ਕੀਤੀ, ਜਿਸ ਵਿੱਚ ਈਡੀ ਨੇ ਸੱਤਰ ਲੱਖ ਰੁਪਏ ਨਗਦ ਬਰਾਮਦ ਕੀਤੇ। ਹੋਟਲ ਮਾਲਕ ਵਿਜੇ ਅਗਰਵਾਲ ਨੂੰ ਸਾਬਕਾ ਮੁੱਖ ਮੰਤਰੀ ਦਾ ਕਰੀਬੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਹੁਣ ਸ਼ੁੱਕਰਵਾਰ ਸਵੇਰੇ ਈਡੀ ਨੇ ਭੁਪੇਸ਼ ਬਘੇਲ ਦੇ ਘਰ ਤੇ ਛਾਪਾ ਮਾਰਿਆ।